ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੋੜੀ ਸੁਖਮਨੀ ਮਹਿਲਾ ਪੰਜਵਾਂ ਸ਼ਲੋਕ ਇੱਕ ਓੰਕਾਰ ਸਤਗੁਰ ਪ੍ਰਸਾਦ ਆਦ ਗੁਰੇ ਨਮਹ ਜੁਗਤ ਗੁਰੇ ਨਮਹ ਸਤਗੁਰੇ ਨਮਹ ਸ੍ਰੀ ਗੁਰਦੇਵੇ ਨਮਹ ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਤਲ ਕਲੇਸ ਤਨ ਮਾ ਹ ਮਿਟਾਵੋ ਸਿਮਰੋ ਜਾ ਸਿ ਬਿਸੰਪਰਏ ਕਾ ਨਾਮ ਜਪਤ ਅਗਨਤ ਅਨੇਕਾ ਵੇਦ ਪੁਰਾਣਾ ਸਿਮੇਤ ਸੁਦਾ ਕੀਰੈ ਤਿੰਨੇ ਰਾਮ ਨਾਮ ਇਕ ਆਖੀਰ ਕਿਨ ਕਾ ਇਕ ਜਸ ਜੀਆ ਬਸਾਵੈ ਤਾਂ ਕੀ ਮਹਿਮਾ ਗਰੀਨਾ ਆਵੈ ਕਾਖੀ ਇਹ ਕਾਦਰ ਸੋਹਾਰੋ ਨਾਨਕੁ ਸੰਗਮੋਹਾ ਉਧਾਰੋ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ ਰਹਾਓ Prabu kasimran na kora bana ba sa prabu kasimran na duu kaja mana sa prabu kasimran na kale para hara prabu na dus mana dara prabu na kacu bikan nalaga prabu kasimran na andina jaga prabu kasimran na poona be yapa prabu na na sangga. ਸਰਬ ਨਿਧਾਨ ਨਾਨਕ ਹਰ ਰੰਗ ਪ੍ਰਭ ਕਾ ਸਿਮਰਨ ਅ੍ਰਿਧ ਸਿਧਨੋ ਨਿਧ ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੂਧ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਪ੍ਰਭ ਕਾ ਸਿਮਰਨ ਬਿਨ ਸਾਧੂ ਜਾ ਪ੍ਰਭ ਕਾ ਸਿਮਰਨ ਤੀਰਥ ਇਸ ਨਾਨੀ ਪ੍ਰਭ ਕਾ ਸਿਮਰਨ ਦਰਗਹ ਮਾਣੀ ਪ੍ਰਭ ਕਾ ਸਿਮਰਨ ਹੋਇ ਸੋ ਪਲਾ ਪ੍ਰਭ ਕਾ ਸਿਮਰਨ ਸੂਫਲ ਫਲਾ ਸੇ ਸਿਮਰ ਹਾ ਜਿਨ ਆਪ ਸਿਮਰਐ ਨਾਨਕ ਤਾ ਕਹਿ ਲਾ ਗੋ ਪਾਏ ਪ੍ਰਭ ਕਾ ਸਿਮਰਨ ਸਭ ਤੇ ਉਚਾ ਪ੍ਰਭ ਕਾ ਸਿਮਰਨ ਉਧਰੇ ਮੂਚਾ ਪ੍ਰਭ ਕਾ ਸਿਮਰਨ ਤ੍ਰਿਸਨਾ 부ਝਾ ਪ੍ਰਭ ਕਾ ਸਿਮਰਨ ਸਭ ਕੁਝ ਸੂਝਾ ਪ੍ਰਭ ਕਾ ਸਿਮਰਨ ਨਹੀਂ ਜਮਤਰਾਸਾ ਪ੍ਰਭ ਕਾ ਸਿਮਰਨ ਪੂਰਨ ਆਸਾ प्रभु का सिमरन मनन की मल जाए अमृत नाम रिधमा हा समाए प्रभु जी बस हा साध की रसना नानक जन का दासन दसना प्रभु को सिमरहा सेतनवंत प्रभु को सिमरहा से पतवंत प्रभु को सिमरहा से जन परवान प्रभु को सिमरहा से पुरख प्रधान ਪ੍ਰਭ ਕੋ ਸਿਮਰਾਂ ਹਾਂ ਸੇ ਬੇਹਮਤਾ ਜੇ ਪ੍ਰਭ ਕੋ ਸਿਮਰਾਂ ਹਾਂ ਸੇ ਸਰਬ ਕੇ ਰਾਜੇ ਪ੍ਰਭ ਕੋ ਸਿਮਰਾਂ ਹਾਂ ਸੇ ਸੁਖ ਵਾਸੀ ਪ੍ਰਭ ਕੋ ਸਿਮਰਾਂ ਹਾਂ ਸਦਾ ਬਨਾਸੀ ਸਿਮਰਨ ਤੇ ਲਾਗੇ ਜਿਨ ਆਪ ਦੇ ਆਲਾ ਨਾਨਕ ਜਨ ਕੀ ਮੰਗਰ ਵਾਲਾ ਪ੍ਰਭ ਕੋ ਸਿਮਰਾਂ ਹਾਂ ਸੇ ਪ੍ਰਪਕਾਰੀ ਪ੍ਰਭ ਕੋ ਸਿਮਰਾਂ ਹਾਂ ਤਿਨ ਸਦ ਬਲੇ ਹਾਰੀ ਪ੍ਰਭ ਕੋ ਸਿਮਰਾਂ ਹਾਂ ਸੇ ਮੁਖ ਸੁਹਾਵੇ ਪ੍ਰਭ ਕੋ ਸਿਮਰਾਂ ਹਾਂ ਤਿਨ ਸੁਖ ਬਿਹਾਵੇ ਪ੍ਰਭ ਕੋ ਸਿਮਰਾਂ ਹਾਂ ਤਿਨ ਆਤਮ ਜੀਤਾ ਪ੍ਰਭ ਕੋ ਸਿਮਰਾਂ ਹਾਂ ਤਿਨ ਨਿਰਮਲ ਰੀਤਾ ਪ੍ਰਭ ਕੋ ਸਿਮਰਾਂ ਹਾਂ ਤਿਨ ਆਨੰਦ ਕਨੇਰੇ ਪ੍ਰਭ ਕੋ ਸਿਮਰਾਂ ਹਾਂ ਬਸ ਹਰਨੇ ਰੇ ਸੰਤ ਕ੍ਰਿਪਾ ਤੇ ਅੰਦਿਨ ਜਾਗ ਨਾਨਕ ਸਿਮਰਨ ਪੂਰਾ ਪਾਗ ਬਕੈ ਸਿਮਰਨ ਕਾਰਜ ਪੂਰੇ ਪ੍ਰਭ ਕਾ ਸਿਮਰਨ ਕਬ ਹੋ ਨਾ ਸ਼ੂਰੇ ਪ੍ਰਭ ਕਾ ਸਿਮਰਨ ਹਰ ਗੁਣ ਬਾਨੀ ਪ੍ਰਭ ਕਾ ਸਿਮਰਨ ਸਹਿਜ ਸਮਾਨੀ ਪ੍ਰਭ ਕਾ ਸਿਮਰਨ ਅਨਹੱਚਲ ਆਸਨ ਪ੍ਰਭ ਕਾ ਸਿਮਰਨ ਕਮਲ ਬਿਗਾਸਨ ਪ੍ਰਭ ਕਾ ਸਿਮਰਨ ਅਨਹਦ ਸੁਨਕਾਰ ਸੁਖ ਪ੍ਰਾਪਤ ਸਿਮਰਨ ਕਾ ਅੰਤ ਨਾ ਪਾਰ ਸਿਮਰ ਹਾਂ ਸੇ ਜਨਾਂ जिन्हको प्रभु मैया नानक तिन जन सरने पेया हर सिमरन करपागत प्रगटाये हर सिमरन अलग भेद उपाए हर सिमरन आपे सिद्ध जतिि दाते हर सिमरन नीचे चाहो कुंट जाते हर सिमरन तारी सब धरना सिमर सिमर हर कारज करना सिमरन क्यों सगल अकारा हर सिमरनम आप निरंकारा ਕਰ ਕਿਰਪਾ ਜਿਸ ਆਪ ਬੁਝਾਇਆ ਨਾਨਕ ਗੁਰਮੁਖ ਹਰਿ ਸਿਮਰਨ ਤਿਨ ਪਾਇਆ